ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਕੇਵਲ ਹਠੂਰ। ਪਿਛਲੇ ਦਿਨੀਂ ਮੇਰੀ ਇੱਕ ਕਿਤਾਬ ਛਪੀ ਸੀ, ਜਿਸ ਕਿਤਾਬ ਦਾ ਨਾਂ ਸੀਗਾ ਮੋਹ ਦੀਆਂ ਤੰਦਾਂ। ਇਸ ਕਿਤਾਬ ਦੇ ਵਿੱਚ ਮੇਰੇ ਵੱਲੋਂ ਕਹਾਣੀਆਂ, ਵਾਰਤਕ, ਕਵਿਤਾਵਾਂ, ਗੀਤ, ਬੋਲੀਆਂ, ਟੱਪੇ ਤੇ ਮੇਰੇ ਪਿੰਡ ਹਠੂਰ ਬਾਰੇ ਤੇ ਮੇਰੀ ਕੈਨੇਡਾ ਫੇਰੀ, ਜਿਹੜਾ ਮੈਂ 6 ਮਹੀਨੇ ਦਾ ਸਮਾਂ ਕੈਨੇਡਾ ਲਾ ਕੇ ਆਇਆ, ਵਿਸਥਾਰ ਪੂਰਵਕ ਇਸ ਕਿਤਾਬ ਦੇ ਬਾਰੇ ਵਿੱਚ ਜਾਣਕਾਰੀ ਦਿੱਤੀ ਗਈ ਹੈ। ਇਸ ਕਿਤਾਬ ਨੂੰ ਤੁਹਾਡੇ ਵੱਲੋਂ ਬਹੁਤ ਪਸੰਦ ਕੀਤਾ ਗਿਆ, ਬੜਾ ਭਰਵਾਂ ਹੁੰਗਾਰਾ ਦਿੱਤਾ ਗਿਆ। ਉਸ ਤੋਂ ਬਾਅਦ ਇਹ ਮੇਰੀ ਕਿਤਾਬ ਆ ਜਿਹੜੀ, ਇਹਨੂੰ ਰਿਲੀਜ਼ ਕੀਤਾ ਸੀ ਸ਼੍ਰੋਮਣੀ ਗਾਇਕ ਪਾਲੀ ਦੇਤਵਾਲੀਆ ਜੀ ਨੇ। ਤੇ ਇਸ ਕਿਤਾਬ ਦੇ ਵਿਚਲੇ ਦੋ ਗੀਤ ਸ਼੍ਰੋਮਣੀ ਗਾਇਕ ਪਾਲੀ ਦੇਤਵਾਲੀਆ ਜੀ ਵੱਲੋਂ ਗਾਏ ਗਏ ਨੇ। ਪਹਿਲਾ ਮੇਰਾ ਗੀਤ ਉਹਨਾਂ ਨੇ ਗਾਇਆ, ਬਾਪੂ ਸਾਡਾ ਰੱਬ ਵਰਗਾ, ਸਾਡਾ ਚਿੱਤ ਪੂਜਣ ਨੂੰ ਕਰਦਾ, ਕਿਹੜੀਆਂ ਮੈਂ ਕਰਾਂ ਸਿਫਤਾਂ, ਉਹ ਤਾਂ ਰੱਖਦਾ ਖਿਆਲ ਸਾਰੇ ਘਰ ਦਾ, ਬਾਪੂ ਹੁੰਦਾ ਰੱਬ ਵਰਗਾ। ਉਂਗਲ ਫੜ ਬਾਪੂ ਨੇ ਸੀ ਤੁਰਨਾ ਸਿਖਾਇਆ, ਮੁਸੀਬਤਾਂ ਦੇ ਨਾਲ ਸਾਨੂੰ ਲੜਨਾ ਸਿਖਾਇਆ। ਬਾਪੂ ਦਾ ਇੱਕ ਇੱਕ ਦਬਕਾ ਸਾਨੂੰ ਲੱਗਦਾ ਘਿਓ ਦੇ ਵਰਗਾ, ਬਾਪੂ ਹੁੰਦਾ ਰੱਬ ਵਰਗਾ। ਇਸ ਗੀਤ ਨੂੰ ਤੁਹਾਡੇ ਵੱਲੋਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੱਸਦੇ ਲੋਕਾਂ ਵੱਲੋਂ ਬਹੁਤ ਭਰਵਾਂ ਹੁੰਗਾਰਾ ਦਿੱਤਾ ਗਿਆ। ਇਹ ਗੀਤ ਬਹੁਤ ਵਧੀਆ ਚੱਲ ਰਿਹਾ। ਮੈਨੂੰ ਕਈਆਂ ਦੇ ਸਰੋਤਿਆਂ ਦੇ ਫੋਨ ਵੀ ਆਏ ਨੇ ਇਸ ਗੀਤ ਬਾਰੇ, ਤੋ ਮੈਨੂੰ ਬਹੁਤ ਵਧੀਆ ਲੱਗ ਰਿਹਾ। ਉਸ ਤੋਂ ਬਾਅਦ ਮੇਰਾ ਦੂਸਰਾ ਗੀਤ ਪਾਲੀ ਦੇਤਵਾਲੀਆ ਜੀ ਵੱਲੋਂ ਗਾਇਆ, ਇੱਕ ਮਹੀਨਾ ਹੀ ਪਹਿਲਾਂ ਰਿਲੀਜ਼ ਕੀਤਾ ਗਿਆ। ਉਹ ਗੀਤ ਦੇ ਬੋਲ ਨੇ, ਜਦੋਂ ਮਾਰਦੀ ਆ ਬੰਦੇ ਨੂੰ ਤਾਂ ਹਉਮੈ ਮਾਰਦੀ।
ਕਈ ਖੱਚ ਯਾਰ ਵੇਖੇ, ਕਈ ਖੱਚ ਬੰਦੇ ਵੇਖੇ, ਕਰਦੇ ਯਾਰ ਮਾਰ ਨੇ, ਮਹਿਫਲਾਂ ਸਜਾਉਣ ਲਈ ਰੱਖੇ ਪੂਰੇ ਯਾਰ ਨੇ। ਚੜ੍ਹਦੀ ਜਵਾਨੀ ਨਵਾਂ ਹਾਣ ਭਾਲਦੀ, ਜਦੋਂ ਮਾਰਦੀ ਐ ਬੰਦੇ ਨੂੰ ਤਾਂ ਹਉਮੈ ਮਾਰਦੀ। ਇਹ ਗੀਤ ਨੂੰ ਵੀ ਤੁਹਾਡੇ ਵੱਲੋਂ ਬਹੁਤ ਜ਼ਿਆਦਾ ਪਸੰਦ ਕੀਤਾ ਜਾ ਰਿਹਾ ਤੇ ਭਰਵਾਂ ਹੁੰਗਾਰਾ ਮਿਲ ਰਿਹਾ। ਇਸੇ ਤਰ੍ਹਾਂ ਹੀ ਮੈਨੂੰ ਪਿਆਰ ਸਤਿਕਾਰ ਦਿੰਦੇ ਰਹੋ ਤੇ ਮੈਂ ਮਾਂ ਬੋਲੀ ਪੰਜਾਬੀ ਦੀ ਸੇਵਾ ਕਰਦਾ ਰਹਾਂ। ਥੋੜ੍ਹੇ ਦਿਨਾਂ ਬਾਅਦ ਮੇਰਾ ਇੱਕ ਹੋਰ ਗੀਤ ਮੈਂ ਰਿਲੀਜ਼ ਕਰਨ ਜਾ ਰਿਹਾ। ਉਸ ਗੀਤ ਦੇ ਬੋਲ ਨੇ, ਉੱਡ ਜਾ ਕਾਵਾਂ ਵੇ, ਮੇਰੇ ਪੁੱਤ ਨੂੰ ਸੁਨੇਹਾ ਜਾ ਕੇ ਲਾ। ਪੁੱਤ ਪਰਦੇਸ ਦੇ ਵਿੱਚ ਗਿਆ ਹੁੰਦਾ ਤੇ ਮਾਂ ਨੂੰ ਪੁੱਤ ਦੀ ਯਾਦ ਆਉਂਦੀ ਹੈ ਤੇ ਮਾਂ ਕਾਂ ਦੇ ਹੱਥ ਪੁੱਤ ਨੂੰ ਸੁਨੇਹਾ ਭੇਜਦੀ ਹੈ। ਕੁੱਟ ਕੁੱਟ ਤੈਨੂੰ ਚੂਰੀਆਂ ਪਾਵਾਂ, ਲੈ ਫੜ ਮਿੱਠੀ ਚੂਰੀ ਖਾ, ਉੱਡ ਜਾ ਕਾਵਾਂ ਵੇ, ਮੇਰੇ ਪੁੱਤ ਨੂੰ ਸੁਨੇਹਾ ਜਾ ਕੇ ਲਾ, ਉੱਡ ਜਾ ਕਾਵਾਂ ਵੇ, ਮੇਰੇ ਪੁੱਤ ਨੂੰ ਸੁਨੇਹਾ ਜਾ ਕੇ ਲਾ। ਇਸ ਗੀਤ ਨੂੰ ਆਵਾਜ਼ ਦਿੱਤੀ ਆ ਨੌਜਵਾਨ ਗਾਇਕ ਅਮਰੀਕ ਦੁੱਗ ਜੀ ਨੇ। ਇਹ ਵੀ ਬਹੁਤ ਵਧੀਆ ਗੀਤ ਆ, ਤੁਹਾਡੇ ਰੂਬਰੂ ਪੇਸ਼ ਕੀਤਾ ਜਾਊਗਾ। ਥੋੜ੍ਹੇ ਦਿਨਾਂ ਬਾਅਦ ਹੀ ਅਸੀਂ ਇਹ ਗੀਤ ਨੂੰ ਰਿਲੀਜ਼ ਕਰ ਦੇਵਾਂਗੇ। ਜੇ ਤੁਹਾਡੇ ਵੱਲੋਂ ਇਸੇ ਤਰ੍ਹਾਂ ਹੀ ਪਿਆਰ ਸਤਿਕਾਰ ਮਿਲਦਾ ਰਿਹਾ ਤਾਂ ਮੈਂ ਹੋਰ ਵੀ ਵਧੀਆ ਗੀਤ, ਪੰਜਾਬੀ ਸੱਭਿਆਚਾਰ ਨੂੰ ਸੇਧ ਦੇਣ ਵਾਲੇ ਗੀਤ ਲੈ ਕੇ ਤੁਹਾਡੇ ਵਿੱਚ ਹਾਜ਼ਰੀ ਲਵਾਵਾਂਗਾ। ਤੋ ਜੋ ਵੀ ਤੁਸੀਂ ਪਿਆਰ ਦਿੱਤਾ, ਸਤਿਕਾਰ ਦਿੱਤਾ, ਮਾਣ ਦਿੱਤਾ, ਇੱਜ਼ਤ ਦਿੱਤੀ ਹੈ, ਉਹਦੇ ਲਈ ਕੇਵਲ ਹਠੂਰ ਤੁਹਾਡਾ ਸਦਾ ਰਿਣੀ ਰਹੂਗਾ। ਤੁਹਾਡਾ ਆਪਣਾ ਕੇਵਲ ਹਠੂਰ। ਧੰਨਵਾਦ।